ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਅੱਜ ਕੱਲ ਬਾਹਰ ਮੈਨੂੰ ਖਬਰ ਆਈ ਏ ਪੰਜਾਬ ਤੋਂ ਅੱਗ ਵਾਂਗੂ ਫੈਲੀ ਏ ਕਿ ਜਿੱਥੇ ਸਿੱਧੂ ਮੂਸੇ ਵਾਲੇ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਸੜਕ ਤੇ ਜਾਂਦੇ ਆ ਕਤਲ ਕਰ ਦਿੱਤਾ ਗਿਆ ਕਈ ਵਾਰੀ ਤੁਸੀਂ ਸੋਚੋਗੇ ਅਸੀਂ ਤੇ ਧਾਰਮਿਕ ਲੋਕ ਆ ਪ੍ਰਚਾਰ ਕਰਨ ਵਾਲੇ ਲੋਕ ਆ ਗੁਰਬਾਣੀ ਦੀਆਂ ਗੱਲਾਂ ਕਰਨ ਵਾਲੇ ਲੋਕਾਂ ਅਸੀਂ ਇਹਨਾਂ ਗੌਣ ਵਾਲਿਆਂ ਦੇ ਜੀਣ ਜਾਂ ਮਰਨ ਤੋਂ ਕੀ ਲੈਣਾ ਪਰ ਵੀਰੋ ਉਹਦੇ ਜੇ ਮੈਂ ਗੌਣ ਨਾਲ ਕੁਝ ਨਹੀਂ ਨਾ ਲੈਣਾ ਪਰ ਮੈਂ ਉਹਦੇ ਟੜਕਦੇ ਦਿਲ ਨਾਲ ਤਾਂ ਮੈਨੂੰ ਵੀ ਪਿਆਰ ਹੈ ਚੱਲਦੇ ਸਾਹਾਂ ਨਾਲ ਤਾਂ ਮੈਂ ਵੀ ਪਿਆਰ ਕਰਦਾ ਇਨਸਾਨੀਅਤ ਨਾਲ ਤਾਂ ਮੈਂ ਪਿਆਰ ਕਰਦਾ ਬੰਦਾ ਜਿਉਂਦਾ ਰਵੇ ਇਹ ਤਾਂ ਚਾਹੁੰਦਾ ਮੈਂ ਮੈਂ ਤਾਂ ਕੁੱਤਾ ਵੀ ਨਹੀਂ ਚਾਹੁੰਦਾ ਕੋਈ ਮਰੇ ਕਿਸੇ ਦਾ ਇਸ ਗੱਲ ਦਾ ਤੇ ਦਰਦ ਹੈ ਨਾ ਅੰਦਰ ਨਾਲੇ ਉਹ ਬੱਚਾ ਕਿਸ ਤਰ੍ਹਾਂ ਦੇ ਗੀਤ ਗਾਉਂਦਾ ਸੀ ਮੈਂ ਬਹੁਤੇ ਨਹੀਂ ਸੁਣੇ ਪਰ ਮੇਰੇ ਨਾਲ ਕਈ ਵਾਰੀ ਉਹ ਬੰਦਾ ਫੋਨ ਤੇ ਗੱਲ ਕਰਦਾ ਸੀ ਇਹਨੂੰ ਪਿੱਛੇ ਮਿਲਣ ਆਇਆ ਇੰਨਾ ਕੋਮਲ ਮਨ ਕੋਮਲ ਦਿਲ ਉਹਦੇ ਅੰਦਰ ਇੱਕ ਦਰਦਵੰਦ ਦਰਦਾਂ ਦਾ ਭਰਿਆ ਹੋਇਆ ਪਿਆਰ ਦਾ ਭਰਿਆ ਹੋਇਆ ਦਿਲ ਸੀ ਉਹਦੇ ਅੰਦਰ ਤੇ ਅੱਜ ਪਤਾ ਮੈਨੂੰ ਕਿੰਨਾ ਦੁੱਖ ਲੱਗ ਰਿਹਾ ਦੋ ਘੰਟੇ ਦੀ ਉਹਦੇ ਨਾਲ ਮਿਲਣੀ ਨੇ ਮੇਰਾ ਮਨ ਇੰਨਾ ਮੋਇਆ ਸੀ ਜਿੱਦਾਂ ਮੇਰੇ ਤੇ ਅਟੈਕ ਹੋਇਆ ਸੀ ਨਾ 17 ਮਈ 2016 ਚ ਅੱਜ ਲੱਗਦਾ ਜਿਵੇਂ ਮੇਰੇ ਤੇ ਦੁਬਾਰਾ ਅਟੈਕ ਹੋਇਆ ਹੋਵੇ ਉਨਾ ਹੀ ਦੁੱਖ ਲੱਗ ਰਿਹਾ ਅੱਜ ਮੈਨੂੰ ਕਿਸੇ ਦੇ ਸਾਹ ਰੋਕ ਦੇਣੇ ਤੇ ਕੋਈ ਹੱਲ ਨਹੀਂ ਕਿਸਦੀ ਜਾਨ ਖੋ ਲੈਣੀ ਤਾਂ ਕੋਈ ਹੱਲ ਨਹੀਂ ਹੋਣ ਵਾਲੀ ਪਤਨੀ ਨੂੰ ਪਹਿਲਾਂ ਹੀ ਵਿਧਵਾ ਬਣਾ ਦੇਣਾ ਇਹ ਤਾਂ ਕੋਈ ਹੱਲ ਨਹੀਂ ਮਾਂ ਦਾ ਪੁੱਤ ਖੋ ਲੈਣਾ ਤਾਂ ਕੋਈ ਹੱਲ ਨਹੀਂ ਪਿਓ ਦਾ ਲੱਖ ਤੇ ਜਿਗਰ ਖੋ ਲੈਣਾ ਤਾਂ ਕੋਈ ਹੱਲ ਨਹੀਂ ਕਰੋੜਾ ਬੰਦੇ ਨੂੰ ਪਿਆਰ ਕਰਦੇ ਸੀ ਉਹਨੂੰ ਖੋ ਲੈਣਾ ਇਹ ਤਾਂ ਕੋਈ ਹੱਲ ਨਹੀਂ ਮੈਂ ਨਹੀਂ ਸੁਣਿਆ ਕਿ ਸਿੱਧੂ ਨੇ ਫਲਾਣੇ ਬੰਦੇ ਦਾ ਕਤਲ ਕੀਤਾ ਇਹ ਮਾਰਨ ਜਾਂਦਾ ਸੀ ਬੋਲਦਾ ਸੀ ਗੱਲ ਕਰਦਾ ਸੀ ਗਾਉਂਦਾ ਸੀ ਗਾਉਣ ਦਾ ਜਵਾਬ ਗਾਉਣ ਨਾਲ ਦਿੱਤਾ ਜਾਂਦਾ ਬੋਲਣ ਦਾ ਜਵਾਬ ਬੋਲਣ ਨਾਲ ਦਿੱਤਾ ਜਾਂਦਾ ਪਰ ਇੱਕ ਬੋਲਦਾ ਹੈ ਅਗਲਾ ਦੂਸਰਾ ਹਥਿਆਰ ਨਾਲ ਜਵਾਬ ਦਿੰਦਾ ਇਹ ਕਿੱਧਰ ਦਾ ਇਨਸਾਫ ਹੈ ਕੀ ਹੋ ਗਿਆ ਸਾਨੂੰ ਤੇ ਮੈਂ ਦੱਸਾਂ ਤੁਹਾਨੂੰ ਵੀਰੋ ਮੂਸੇ ਵਾਲੇ ਦਾ ਕਸੂਰ ਕੀ ਸੀ ਉਹਦਾ ਇੱਕ ਕਸੂਰ ਸੀ ਉਸ ਬੰਦੇ ਦੀ ਚੜ੍ਹਾਈ ਬਹੁਤ ਸੀ ਉਹ ਬੰਦਾ ਕਿਸੇ ਤੋਂ ਦਬਦਾ ਨਹੀਂ ਸੀ ਉਹਦਾ ਕਸੂਰ ਇਹ ਸੀ ਉਹ ਜਿੱਦੀ ਸੀ ਉਹਦਾ ਕਸੂਰ ਇਹ ਸੀ ਉਹ ਇਕੱਲੇ-ਇਕੱਲੇ ਦੀ ਚਾਪਲੂਸੀ ਨਹੀਂ ਸੀ ਕਰਦਾ ਉਹਦਾ ਕਸੂਰ ਇਹ ਸੀ ਉਹ ਭੀੜ ਤੋਂ ਵੱਖਰਾ ਸੀ ਭੀੜ ਚਾਹੁੰਦੀ ਏ ਸਾਡੇ ਨਾਲ ਰਲ ਕੇ ਚੱਲੋ ਤੇ ਜਿਹੜਾ ਭੀੜ ਤੋਂ ਵੱਖਰਾ ਚੱਲੇਗਾ ਹਟ ਕੇ ਚੱਲੇਗਾ ਇਹ ਭੀੜ ਉਹਦੇ ਨਾਲ ਇਦਾਂ ਹੀ ਕਰੇਗੀ ਕਰੋੜਾ ਉਹਦੇ ਫੈਨ ਹੋਣਗੇ ਪਰ ਉਹਦੇ ਵਰਗੇ ਉਹਦੇ ਫੈਨ ਨਹੀਂ ਸਨ ਉਹਦੇ ਫੀਲਡ ਦੇ ਦਿਨੋ بڑے ਬੰਦੇ ਨਫ਼ਰਤ ਕਰਦੇ ਸੀ ਕਹਿੰਦੇ ਜਿੱਦਣ ਤੋਂ ਆਇਆ ਸਾਡੀ ਰੋਜੀ ਰੋਟੀ ਬੰਦ ਹੋ ਗਈ। ਇਹ ਵੀ ਬੱਲੇ ਬੱਲੇ। ਕਈ ਵਾਰੀ ਨਾ ਬੰਦਾ ਖੁਦ ਬਹੁਤ ਸਤਕਾਰ ਚ ਹੁੰਦਾ ਹੈ ਪਰ ਦੂਜਾ ਜਦੋਂ ਉੱਤੇ ਆਕਾਸ਼ਾਂ ਚ ਉੱਡਦਾ ਹੈ ਬਰਦਾਸ਼ਤ ਨਹੀਂ ਹੁੰਦਾ ਸਾਡੇ ਪੰਜਾਬੀਆਂ ਚ ਸਾਡੇ ਲੋਕਾਂ ਚ ਧਰਮ ਵਿੱਚ ਸਮਾਜ ਵਿੱਚ ਰਾਜਨੀਤੀ ਵਿੱਚ ਗੌਣ ਵਾਲਿਆਂ ਚ ਜਿਹੜਾ ਜਿਹੜਾ ਉੱਪਰ ਗਿਆ ਹੈ ਇਹਨਾਂ ਨੇ ਚੱਕ ਕੇ ਥੱਲੇ ਲਾਇਆ ਲਾਓ ਥੱਲੇ ਆਪਣੀ ਕੁਆਲਿਟੀ ਨਾਲ ਪਰ ਕਤਲ ਕਰਨਾ ਯਾਰ ਕਿੱਧਰ ਦੀ ਸੋਚ ਹੋਈ ਬੰਦੇ ਨੂੰ ਮਾਰ ਦੇਣਾ ਇਹ ਕਿੱਧਰ ਦੀ ਸੋਚ ਹੋਈ ਇੱਥੇ ਵੇਖਦਾ ਛੜਕਾਂ ਤੇ ਜਾਂਦੇ ਆ ਕਿਸੇ ਨੂੰ ਨਾ ਇੱਥੇ ਜਾਨਵਰ ਵੀ ਲੰਘਦਾ ਬਿੱਲੀ ਵੀ ਲੰਘਦੀ ਹੈ ਕਹਿੰਦੇ ਹਿੱਟ ਨਾ ਕਰ ਜਾਏ ਯਾਰ ਤਕਲੀਫ ਨਾ ਹੋ ਜਾਏ ਪਰ ਉਸ ਬੰਦੇ ਕੋਲ ਤੇ ਬੜਾ ਕੋਮਲ ਦਿਲ ਸੀ ਯਾਰ ਕੁਝ ਵੀ ਨਹੀਂ ਸੀ ਅਜੇ ਤੋ ਅਬਰ ਆਪਣੀ ਕੁਆਲਿਟੀ ਲਿਆਉਂਦੇ ਅੱਗੇ ਵਧਦੇ ਉੱਥੇ-ਉੱਥੇ ਸ਼ੋਅ ਕਰਦੇ ਜਿੱਥੇ ਉਹ ਕਰਕੇ ਆਇਆ ਸੀ ਇਸ ਗੱਲ ਦਾ ਦੁੱਖ ਹੈ ਅੱਜ ਕਿੱਦਾਂ ਦੇ ਪੰਜਾਬੀ ਬਣ ਰਹੇ ਆ ਸੀ ਹੋ ਸਕਦਾ ਹੈ ਬੰਦਾ ਰਾਜਨੀਤੀ ਗੰਦੀ ਰਾਜਨੀਤੀ ਉਹਦੀ ਭੇਂਟ ਚੜ ਗਿਆ ਹੋਵੇ ਦੋ ਗੱਲਾਂ ਕਹਾਂਗਾ ਸਰਕਾਰ ਨੂੰ ਵੀ ਦੋਨੇ ਗੱਲਾਂ ਇਕੱਠੀਆਂ ਸੁਣਿਓ ਪੰਜਾਬ ਸਰਕਾਰ ਦਾ ਲਾਅ ਐਂਡ ਆਰਡਰ ਕਿੱਥੇ ਹੈ ਤੇ ਪੰਜਾਬ ਸਰਕਾਰ ਦੀ ਇੰਟੈਲੀਜੈਂਸੀ ਕਿੱਥੇ ਹੈ ਇੱਕ ਗੱਲ ਤੇ ਨਾ ਤੇ ਸਵਾਲੀਆ ਚਿੰਨ ਹੈ ਪਰ ਨਾਲ ਇਹ ਵੀ ਸੋਚਣਾ ਪੈਣਾ ਹੈ ਆ ਦੂਜੀਆਂ ਪਾਰਟੀਆਂ ਉਹ ਵੀ ਤੇ ਚਾਹੁੰਦੀਆਂ ਨੇ ਕਿ ਪੰਜਾਬ 'ਚ ਗੰਦ ਪਵੇ ਪਤਾ ਲੱਗੇ ਵੀ ਪੰਜਾਬ 'ਚ ਹਿੱਲਿਆ ਪਿਆ ਪੰਜਾਬ ਦਾ ਮਾਹੌਲ ਖਰਾਬ ਹੋਇਆ ਪਿਆ ਇਹ ਦੂਜੇ ਵੀ ਚਾਹੁੰਦੇ ਨੇ ਕੀ ਪਤਾ ਕਿਸ ਬੰਦੇ ਦੀ ਗੰਦੀ ਰਾਜਨੀਤੀ ਦੀ ਇਹ ਭੇਡ ਚੜਿਆ ਪਰ ਮੈਂ ਕਹਿਣਾ ਚਾਹੁੰਦਾ ਵੀ ਅੱਜ ਨਾ ਕਰੋਨਾ ਦਾ ਲੋਕ ਚਾਹੇ ਉਹ ਪੰਜਾਬੀ ਨਹੀਂ ਉਹਨਾਂ ਨੂੰ ਅੱਜ ਇਹ ਦਸ ਦੁੱਖ ਲੱਗਿਆ ਇੰਨੀ 6:00 ਵਜੇ ਕਿ ਇਹ ਦੱਸਿਆ ਨਹੀਂ ਜਾ ਸਕਦਾ ਮੈਂ ਹੀ ਕਈ ਬੰਦਿਆਂ ਨਾਲ ਮੈਨੂੰ ਫੋਨ ਆਏ ਹੈ ਰੋ ਰੋ ਕੇ ਗੱਲ ਕਰਦੇ ਉੱਚੀ ਉੱਚੀ ਰੋ ਰਹੇ ਹੈ ਇਹ ਲੱਗਦਾ ਹੈ ਕਈਆਂ ਨੂੰ ਵੀ ਸਾਡਾ ਭਰਾ ਵਰ ਗਿਆ ਹੋਵੇ